ਅਜੇ।
ਹਾਂ।
ਇਹ 9 ਫੁੱਟਾ ਹੁਣ ਰੂਟਾਵੀਟਰ ਪਾ ਲੱਗਿਆ ਨੇ, ਧੁੰਨੀ ਅੰਦਰ ਕਰਾਣੀ ਹੈ।
ਧੁੰਨੀ ਹੋਣੀ ਉਹ ਅੰਦਰ ਵਾਲੀ ਜੀ।
ਆਏ ਪੰਜ ਤਰੇ ਰੋਟਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਜੀ Heera 855 ਤੇ। ਤੇ ਅੱਜ ਬਾਈ ਜਵੇ ਵਾਲਾ ਖੇਤ ਵਾਹੁਣ ਲੱਗੇ ਆ, ਜਿਹ 'ਚ ਗੰਨਾ ਬੂਟੇ ਲਾਉਣੇ ਆਪਾਂ ਨੇ। ਤੇ ਅੱਜ ਉਹਨਾਂ ਨੇ ਵਿਹਲਾ ਕਰਿਆ ਖੇਤ, ਉਹਨਾਂ ਨੇ ਕਹਿ ਕਹਿ ਕੇ ਕਰਵਾਇਆ ਮਸੀ ਉਹ ਵਿਹਲਾ। ਤੇ ਅੱਜ ਵਿਹਲਾ ਕਰਤਾ। ਅੱਜ ਫਿਰ ਬੜੀਆਂ ਤਵੀਆਂ ਪਾ ਕੇ ਲਿਆਇਆ ਹੱਥ ਵੀ ਵਾਲੀਆਂ। ਤੇ ਕਿਉਂਕਿ ਹੁਣ ਲੇਜ਼ਰ ਨਹੀਂ ਬਣਾਉਣਾ ਇਹਦੇ 'ਚ, ਲੇਜ਼ਰ ਤਾਂ ਆਪਾਂ ਨੇ ਕਰਤਾ ਤਾ ਇਹ। ਫਿਰ ਜਿਹੜੀ ਆਪਣੀਆਂ ਤਵੀਆਂ ਥੋੜ੍ਹੇ ਜਿਹੇ ਇੱਕ ਸਾਈਡ ਵਾਲੇ ਨਾ ਤਵੇ ਘੱਟ ਆ ਉਹਦੇ, ਤੇ ਉੱਚਾ ਨੀਵਾਂ ਕਰ ਦੇਣਾ। ਇਹ ਸੈੱਟ ਆ ਤਵੀਆਂ, ਚਲਾ ਕੇ ਦੇਖਦੇ ਆ ਹੁਣ। ਬਾਉਨੇ ਪਹਿਲਾਂ ਚਲਾ ਤਾਂ ਲਈਆਂ ਆਪਾਂ ਨੇ, ਇਹਦੇ ਨਾਲੇ ਵਾਹ ਕੇ ਬੀਜਿਆ ਦਾ ਜਬਾ ਮੈਂ। ਹੁਣ ਪਾੜ ਪੈਂਦੀ ਦੋ ਹੋਰ ਹੁੰਦਾ ਜਾਂ ਤੇਰ ਐਨ ਬਣਾਉਣਾ ਖੇਤ ਇਹ ਮਲਾਈ ਵਰਗਾ, ਉਹਤੇ ਬਾਅਦ ਰੂਟਾਵੇਟਰ ਘੁਮਾਉਣੇ ਆ ਇਹਦੇ ਪਰ। ਬਾਕੀ ਪੰਚ ਨਾਲ ਹੀ ਪਹੁੰਚੇ ਆ ਦੋਹੇ ਭਾਈ ਪੀ ਆਈ ਸ਼ੂ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਆਈ ਚੌਥਾ ਅਰਜੇ
ਹੈਂ।
ਹਾਂ।
ਸਪਲੈਂਡਰ ਉੱਤੇ ਮਾਰਦਾ ਗੇੜੀਆਂ।
ਅਰੇ ਬਾਈ ਯਾਰ, ਐ ਨਾ ਉਹ ਬਣਾ ਦੇਣਾ ਫਰੀ ਬਣਾ ਦਾਂਗੇ ਯਾਰ।
ਬੜਾ ਜਾ ਗਰੀਬ ਬਣਾ ਦਾ। ਅਜੇ ਪੁੱਜ ਗਈ ਅਸ਼ੀਰਾਂ ਦੇ ਬੜੇ ਆ ਅਜੇ।
ਹਾਂ।
ਇਹ 9 ਫੁੱਟਾ ਹੁਣ ਰੂਟਾਵੀਟਰ ਪਾ ਲੱਗਿਆ ਨੇ, ਧੁੰਨੀ ਅੰਦਰ ਕਰਾਣੀ ਹੈ।
ਧੁੰਨੀ ਹੋਣੀ ਉਹ ਅੰਦਰ ਵਾਲੀ ਜੀ। ਧੁੰਨੀ ਤਾਂ ਅੰਦਰ ਹੋਣੀ ਉਹ ਆ, ਇਹਨੂੰ ਆਇਆ ਵੀ ਮੈਂ ਛੇਤੀ ਪਾ ਕੇ ਆ ਜਾਊਂਗਾ।
ਸਕੂਟਰੀ ਉੱਪਰ ਰੱਖ ਲੈ ਲੈ ਜਾਂਦਾ।
ਵੀ ਛੇਤੀ ਬੜਾ ਵੀ ਛੇਤੀ ਵਾਹ ਹੋ ਜੂਗਾ।
ਹੋਰ ਵੀ ਛੇਤੀ ਬਾਹ ਹੋ ਜਾਊਗਾ ਆਪਾਂ।
ਪਰ ਐ ਨਹੀਂ ਪਤਾ ਵੀ ਹੁਣ ਜਿਹੜੇ ਸਾਹਮਣੇ ਧੁੰਨੀ ਕੱਢਣੀ ਹੈ ਟਰੈਕਟਰ ਦੀ।
ਨਹੀਂ, ਉਹ ਲੈ ਕੇ ਜਾਂਦੇ ਯਾਰ, ਇਹ ਕੀ ਚੀਜ਼ ਆ?
ਬਾਈ ਆਰਾਮ ਨਾਲ ਚੱਲਦਾ, ਆਰਾਮ ਨਾਲ।
ਆਰਾਮ ਨਾਲ ਨਹੀਂ ਚੱਲਦਾ।
4x4 ਜਿੰਨਾ ਜ਼ੋਰ ਆ।
ਜਿਹੜਾ ਜ਼ੋਰ ਲੱਗਣਾ ਉਹ ਤਾਂ ਬਾਅਦ ਆਪੇ ਪਤਾ ਲੱਗਣਾ, ਤਵੀ ਅਜੇ ਲਾਇਆ ਅੰਦਰ।
ਉਹ ਤਾਂ ਨਹੀਂ ਐ ਮੁੱਲੇ ਚੱਕਾਂ ਦੇ ਜ਼ਿਆਦਾ ਗੇੜੇ ਐ,
4x4 ਚ ਨਹੀਂ ਇੰਨਾ ਜ਼ੋਰ ਜਿੱਦਾਂ ਇਹ ਚ।
ਹਾਂ, ਇਹ ਤਾਂ ਜ਼ਿਆਦਾ ਜ਼ੋਰ ਮਾਰਦੇ ਆ ਤੈਨੂੰ ਆਏ ਟਾਇਰ ਤਾਂ ਦੇਖ ਕਿੱਡੇ ਕਿੱਡੇ ਆ।
ਇਹਦਾ ਜ਼ਿਆਦਾ ਗੇੜੇ ਐ ਨਾ ਤੇ ਇਹ ਜ਼ਿਆਦਾ।
ਇੱਕ ਸਾਈਡ ਤੇ ਘਸਿਆ ਪਿਆ ਉਹ।
ਹੈ
ਆਪੇ ਆਪੇ ਉੱਠੇ ਜਾਈ ਜਾਂਦੇ ਇਹਨਾਂ ਨੂੰ ਲੈ ਕੇ।
ਇੱਕ ਸਾਈਡ ਤੇ ਘਸਿਆ ਹੋਇਆ ਵਿਚਾਰਾ।
ਉਹ ਐ ਤਾਂ ਉਹ ਕੰਮ ਹੋਇਆ ਬਈ, ਇੱਕ ਟਾਇਰ ਸਾਈਡ ਤੇ ਫਿਰ ਵੀ
ਹਾਂ। ਦੇਖ ਲੈ, 9 ਫੁੱਟਾ ਪਾ ਲੱਗਿਆ, ਕੰਮ ਕਰਦੇ ਨੇ।
ਹਾਂ, ਮੱਛਰ ਬਹੁਤ ਹੈ ਟਾਈਮ।
ਉਹ ਪੰਜ ਸੌ ਵਾਲੀ
ਮੇਰੀ ਵੜਦਾ ਲਵੇ।
ਆ ਦੇਖ ਮੱਛਰ ਪੈ ਗਿਆ।
ਮੱਛਰ ਪੈ ਗਿਆ ਜੀ।
ਇਹ ਟਾਈਮ ਤਾਂ ਮੱਛਰ ਉਹ ਚਾਹੀਦੀ ਸਾਲੀ ਐਨਕ। ਚੱਕਾ ਖੋਲ।
ਧੁੰਨੀ ਕਢਾਏਂਗੇ ਤੁਸੀਂ ਤਾਂ ਜੀ।
ਕਰਾ ਦੋ ਹੱਥਾਂ ਨਾਲ ਚੱਜ ਦਾ ਥਾ ਹੱਥ।
ਸ਼ਾਵਟ ਆ ਗਈ ਹੈ ਜੀ। ਪਹਿਲੀ ਕੇ ਸ਼ਾਵਟ ਨੂੰ ਹੋਇਆ ਬਈ ਆਈ ਨਹੀਂ।
ਹੈ ਭਾਰੀ ਕਰਦਾ ਤੈਨੂੰ
ਹਰੀ ਗਰਮ ਪਈ ਹੈ।
ਗਾਉਂ ਕਿੱਥੇ ਚੱਕ
ਗਰਮ ਤਾਂ ਹੋਣੀ ਓ ਆ।
ਉੱਥੇ ਹੀ ਰੱਖ ਰੰਗ ਰੈਡੀ ਪਰ ਰੱਖ।
ਉਹ ਲੈ ਜਾ ਘਰ ਨੂੰ ਇਹ ਫੇਰ ਮੈਂ ਨਹੀਂ ਕੱਪੜਾ
ਸਕੂਟਰੀ ਪਰ ਰੱਖ ਕੇ ਛੱਡਿਆ।
ਹਾਂ ਹਾਂ, ਮੈਂ ਕਰਦਾ, ਮੈਂ ਵੀ ਕਰੀ ਆ। ਤੇ ਮਾਰ ਔਰ ਤੇ ਟਾਈਮ ਨਾਲ ਲੱਗਿਆ ਵੀ ਮੈਂ ਕਰ ਤੇ ਟਰੈਕਟਰਾਂ ਪਰ ਆ ਟਰੈਕਟਰ ਆ ਗਿਆ ਵੀ ਮਾਰ।
ਫੋਰ ਬਾਈ ਫੋਰ ਸਮਝਦਾ ਇਹ। ਡੰਡਾ ਨਾਲ ਲੈ ਕੇ ਨਹੀਂ ਗਿਆ। ਰੋਕੀ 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 ਰੋਕੀ। ਆਦਾ ਨਹੀਂ ਪਿੰਨ ਪਾਣੀ, ਆਦਾ ਨਹੀਂ ਪਿੰਨ ਪਾਣੀ। ਓ ਭਾਈ, ਆਦਾ ਨਹੀਂ ਪਿੰਨ ਪਾਣੀ।
ਡੰਡਾ ਪਾ ਲਾ ਪਹਿਲਾਂ।
ਹਾਂ।
ਡੰਡਾ ਪਾ।
ਡੰਡਾ ਪਾ ਲਓ ਜੀ।
ਪਿੰਡ ਬੜਾ ਪਾ ਕੇ ਉਹਦੇ ਬਈ ਮਾਮੂ।
ਮੈਂ ਪਿੰਨ ਫੜ ਲਾ ਓਏ।
ਦੋਨੋਂ ਨਾਲ ਬਸ, ਦੋਨੋਂ ਨਾਲ ਪਾਈ।
ਕੰਮ ਕਰਾ ਦੋ ਇਹਨੇ ਟਰੈਕਟਰ ਦਾ, ਦੇਖੂਗਾ ਤੁਹਾਨੂੰ।
ਕਿਆ ਕਰਾਤੇ ਨੇ? ਕਿਆ ਕਰਾਤੇ ਨੇ? ਦਿਲ ਪਵਾਤਾ ਸਾਲੇ ਦਾ।
ਰੋਟੀ
ਹਾਂ, ਮਾ ਦਿਲ ਪਵਾਤਾ ਇਹਦਾ।
ਅੱਡਾ ਛੋਟਾ ਬੰਪਰ। ਹਾਂ,
ਦੇਖੀ ਹੁਣ ਕਿਤੇ ਯਾਰ ਚੱਕਣੀ ਲਿਮਟ ਦੇਖੀ ਨਾ ਮੂੰਹ ਕਿੱਕਾ ਚੱਕਣਾ। ਹਾਂ, ਦੇਖੀ ਤਮਾਸ਼ਾ ਜਿਹਾ
ਤੇ ਲਿਫਟ ਚੱਕ ਹੋਣੀ ਹੈ। ਲਿਫਟ ਚੱਕ ਚੱਕ ਕੇ ਦੇਖ ਮਾੜੀ ਜੀ।
ਦੇਖੀ ਤਮਾਸ਼ਾ ਤੂੰ ਟੈਰਾ ਵੀ ਨਹੀਂ ਲੱਕੀ ਥੱਲੇ ਲਗਾ।
ਲਿਫਟ ਚੱਕ ਕੇ ਦੇਖੀ ਮਾੜਾ ਜਿਹਾ, ਉੱਪਰ ਨੂੰ ਚੱਕ ਹੋਣਾ ਟਰੈਕਟਰ ਨੇ।
ਤੂੰ ਆਗਾ ਦੇਖਦਾ ਜਾਈ ਤੂੰ ਛਾਲਾਂ ਮਾਰਦਾ ਜਾਊ।
ਉੱਪਰ ਥੱਲੇ ਉੱਪਰ ਥੱਲੇ।
ਦੇਖੀ ਹੁਣ ਚੱਕਣ ਲੱਗਾ ਦੇਖ ਦੇਖੀ।
ਦੇਖੀ ਨੇ।
ਚੱਕੂਗਾ
ਆਵੇ ਉੱਠ ਖੜਨਾ ਹੁਣ ਉੱਪਰ ਨੂੰ।
ਇੰਨਾ ਇਹਨੇ ਇੰਨਾ ਚੱਕਣਾ ਹੁਣ ਤੇ 6 ਉਂਗਲ।
6 ਉਂਗਲ ਉੱਪਰ ਹੈ।
ਮੁੱਲ ਟਾਇਰ ਜਿਹਦੇ ਤੇ ਲੱਗਣੇ ਨਹੀਂ ਚੌੜੇ ਜੇ।
4 ਘੰਟੇ ਹੋ ਗਏ।
ਹੈਗੇ ਵੀ ਹਲਕੇ ਆ, ਦੇਖਣ ਵੀ ਲੱਗਦੇ ਭਾਰੇ।
ਹਾਂ,
ਦੂਈ ਲੱਗੀ ਕਿ ਨਹੀਂ ਹਲੇ?
ਜੇ ਦੂਏ ਟਾਇਰ ਪਾਏ ਹੁੰਦੇ ਜਮਾ ਹੀ ਨਹੀਂ ਚੱਲਣਾ ਤੇ ਇਹਨੇ ਤਾਂ।
ਹੋਰ
ਹੁਣ ਚੱਕੂਗਾ ਛਾਵਟ ਪਾਏ ਤੇ ਬਾਹਰ
ਕੋਈ ਤੂੰ ਤੇਰਾ ਤੇ ਦੋ ਤਿੰਨ ਇਹਨੇ ਹੋਰ ਕੰਮ ਕਹਿਣਾ ਤਾਂ ਆਉਣਾ ਕਾਹਦਾ ਬਾਗ
ਠੀਕ ਤੈਨੂੰ ਦੇ ਦੇਣੀ ਹੁਣ।
ਬਾਕੇ ਕਰ ਆਣਾ।
ਫੇਰ ਮਾਂ ਕਿ ਇੱਥੇ ਬਾਉਣਾ ਮੈਂ ਮਾੜਾ ਜਿਹਾ ਪਿੱਛੇ ਆਏ ਕਰਕੇ ਆ ਦੋ ਸਿਆੜ ਆ ਗਈ ਬਾਦੀ, ਆ ਗਏ ਬਾਦੀ।
ਗੋਆਲਾ ਦਾ ਤੇ ਫਾਇਦਾ ਲੈ ਲੈ, ਕੋਈ ਨਾ ਗੱਲ ਜ਼ੋਰ ਪਤਾ ਲੱਗ ਜੂ 855 ਦਾ
ਆਪਣੀਆਂ ਹੋਰ ਦੋ, ਇੱਕ 150 ਵਾਲੀ ਆ ਗਈ, ਇੱਕ 100 ਵਾਲੀ ਆ।
ਜ਼ੋਰ ਪਤਾ ਲੱਗੂ 855 ਵਾਂਗੂ ਨਹੀਂ ਨਾਮ ਸਾਡਾ ਚੱਲਦਾ ਨਹੀਂ।
ਕੋਈ ਗੱਲ ਨਹੀਂ, ਪਾ ਦੂੰਗਾ।
ਕੰਮ ਕਰਨਾ ਇਹਨੇ ਪੂਰਾ ਆਪਦਾ।
ਓਹੋ, ਛਾਪ ਉੱਥੀ ਪਾ ਲਿਆ ਸਾਲੇ, 2 ਘੰਟੇ ਹੋ ਗਏ ਸਾਲੇ, ਕਿੱਧਰ ਦਾ ਜ਼ਿਮੀਦਾਰ ਲੈ ਗਏ।
ਚੱਲ ਮੈਂ ਕਰ ਦੂੰਗਾ ਤੈਨੂੰ।
2 ਘੰਟੇ ਹੋ ਗਏ ਰੂਟਾ ਵੀ ਨਹੀਂ ਪਿਆ ਹੁਣ ਤੇ
ਓ ਬਾੜੀ ਓ ਬਾਈ, ਤੁਸੀਂ ਕਿੱਧਰ ਜ਼ਿਮੀਦਾਰ ਆ? ਚਾਚਾ ਕਹਿੰਦਾ ਛਾਵਟ ਪਾ ਲਓ।
ਲੰਬੀ ਆ, ਲੰਬੀ ਜਾਵੜਾ ਖੋਲ ਕੇ ਪੈਣੀ ਆ ਪਹਿਲਾਂ।
ਖੋਲੋ ਤੇ ਪੈਣੀ ਛਾਵਟ।
ਲੈ ਗਿਆ ਉਹ।
ਸਾਡਾ ਨੇ ਸਕੂਟਰੀ ਦਾ ਵੀ ਕੰਮ ਕਰ ਦੇਣਾ, ਜਿਹੜੇ ਹਿਸਾਬ ਨਾਲ ਇਹਨਾਂ ਨੇ ਵਿਚਾਰ ਡੰਡੇ ਡੁੰਡੇ ਰੱਖੇ ਆ, ਫੱਟੀ ਫੁੱਟੀਆਂ।
ਹਾਂ, ਇਹ ਨਹੀਂ ਯਾਰ
ਨਾ ਨਹੀਂ, ਤੁਸੀਂ ਤੂੜੀ ਉਰੀ ਤੇ ਲੈ ਕੇ ਜਾਂਦੇ ਡੰਗਰਾਂ ਨੂੰ?
ਇਹਨੇ ਤੂੰ ਵੀ ਅਸੀਂ ਲੈ ਜਾਂਦੇ ਆ ਘਰ।
ਤੁਸੀਂ ਉਰੀ ਤੇ? ਅੱਛਾ, ਪੰਡਾ ਵਾ ਹੈ।
ਕਿਆ ਹੋਇਆ ਬੇਟਾ, 10 12 ਬੰਦਾ ਛੱਡ ਲੈਂਦੇ ਆ।
ਉਹ ਜੱਟਦਾ ਤਾਂ ਇਹ ਕਹਿੰਦਾ ਯਾਰ ਕਿਆ ਹੋ ਲੱਗਾ
ਇੱਕ ਦਿਨ ਚ ਹੈ ਫਿਰ ਕੰਮ ਹੋ ਜਾਂਦਾ ਹੈ।
ਨਹੀਂ
ਪਿੱਛੇ ਵਾਉਂਗਾ ਹੁਣ ਇਹ ਕਹਿੰਦੇ ਕਿ ਪਿੱਛੇ ਵਾਹ ਦੀ ਹੁਣ। ਅਰੇ ਜੀ, ਉਹ ਕਹਿੰਦਾ ਬਾਣੇ ਨੂੰ ਜਿਹੜਾ ਅਮਰੂਦ ਵਾਲਾ, ਜਿੱਥੇ ਅਮਰੂਦ ਲੱਗਿਆ ਹੋਇਆ, ਜਿੱਥੇ ਅਮਰੂਦ ਲੱਗਿਆ ਹੋਇਆ, ਉਹ ਬਾਣੇ ਨੂੰ ਕਹਿੰਦਾ
ਪਤਾ ਨਹੀਂ ਲੱਗਦਾ ਹੈਗਾ ਬੰਦੇ, ਤੈਨੂੰ ਪਤਾ ਹੀ ਆ,
ਹਾਂ,
ਪਿੱਛੇ।
ਆਪਣਾ ਨਗਦ ਵਾਧੇ।
ਹਾਂਜੀ ਬਾਈ, ਲਓ ਜੀ, ਪੰਚ ਦਾ ਭਾਈ ਲੈ ਆਇਆ ਹੀਰੇ ਨੂੰ। ਉਹ ਪੰਚ ਫਿਰਦਾ, ਇਹਨੂੰ ਬਿਠਾਉਣਾ ਅੱਜ ਉਰੇ। ਇਹ ਤਾਂ ਲੱਗ ਗਿਆ ਮਾੜਾ ਜਿਹਾ ਆਲੀ ਨਿਕਲਣਾ। ਇੱਧਰ ਲਿਆ ਓਏ, ਟਰੈਕਟਰ ਦੇ ਮਗਰ ਤੋਰੀ ਆ, ਤੁਰੀ ਜਾਣਾ ਇਹਨੇ। ਤੇ ਬਾਕੀ ਆਪਾਂ ਨੇ ਬਾਈ ਜਵੇ ਵਾਲਾ ਖੇਤ ਤੇ ਹੇਰ ਕਰਤਾ ਨਵੀਆਂ ਨਾਲ। ਇੱਧਰਲੀ ਸਾਈਡ ਦਾ ਥੋੜਾ ਜ਼ਿਆਦਾ ਜਵਾ ਉਹਨਾਂ ਨੇ ਉੱਚਾ ਵੜਤਾ, ਉਹਦੇ ਕਰਕੇ ਆਪਾਂ ਨੇ ਹੁਣ ਰੂਟਾਵੇਟਰ ਨਾਲ ਮਲਾਈ ਬਣਾਉਣੀ ਆ ਆਹ ਸਾਈਡ ਤੇ ਪਰਾਂ ਵਾਲੇ ਚ ਵੀ ਪਾੜ ਪਾਉਂਗੇ।
ਮੌਸਮ ਵੀ ਪੂਰਾ ਘੈਂਟ ਹੋਇਆ ਪਿਆ। ਅੱਜ ਵੀ ਇਹਨਾਂ ਵਾਲਾ 9 ਫੁੱਟਾ ਪਾਇਆ ਹੋਇਆ ਰੂਟਾਵੇਟਰ, ਵਧੀਆ ਚੱਲਦਾ ਟਰੈਕਟਰ ਨਾਲ। ਪੰਪ ਦਾ ਬਾਈ ਕਰਾ ਕੇ ਫਾਇਦਾ ਏ, ਕਿਉਂਕਿ ਨਹੀਂ ਟਰੈਕਟਰ ਥੋੜਾ ਦਬੀ ਜਾਂਦੇ ਆ, ਦੂਏ ਲੋ 'ਚ ਚੱਲਦਾ ਏ, ਵਧੀਆ ਚੱਲ ਰਿਹਾ। ਥੋੜਾ ਜਿਹਾ ਉੱਤੇ ਚੱਕਿਆ ਹੋਇਆ ਆਪਾਂ ਨੇ, ਕਿਉਂਕਿ ਮਿੱਟੀ ਜ਼ਿਆਦਾ ਡੂੰਘਾ ਜਾਂਦਾ ਤਾ ਫਿਰ। ਓਏ ਤੂੰ ਮਗਰ ਨਾ ਜਾ, ਤੂੰ ਇੱਧਰ ਰਹਿ, ਇੱਧਰ ਜਾ, ਇੱਧਰ। ਉਹ ਉੱਥੇ ਬਹਿ ਜਾ, ਮਗਰ ਮਗਰ ਤੁਰਿਆ ਪਿਆ ਉਹਦੇ। ਆ ਜਾ ਉਰੇ, ਉਰੇ ਬਹਿ ਜਾ। ਉਹ ਡਰੀ ਜਾਂਦਾ ਵੀ ਮੇਰੇ ਮਗਰ ਉਹ ਫਿਰੀ ਜਾਂਦਾ ਏ, ਵੀ ਮੈਨੂੰ ਭਜਾਉਣ ਲੱਗੇ ਆ ਕਿਤੇ, ਮਗਰ ਮਗਰ ਨਹੀਂ ਫਿਰਦਾ। ਪਿੱਛੇ ਨੂੰ ਹੋ ਕੇ ਬੈਠ, ਲੱਤ ਇੱਧਰ ਕੱਢ ਲਾ। ਤੈਨੂੰ ਬਿਠਾਉਣਾ ਹੁਣ, ਛੱਡਣਾ ਉਰੇ। ਬਾਹੀ ਸਾਈਡ ਆ, ਪਰਾਂ ਸਾਫ ਆ। ਆਹ ਸਾਈਡ ਬਣਾਉਣੀ ਥੋੜੀ ਜਿਹੀ ਮਲਾਈ।
ਲਓ ਜੀ ਬਾਈ, ਕੱਟੇ ਵੇ ਹੀਰਾ ਤੇ ਚੱਲ ਰਹੀ ਆ। ਆਈ ਪੰਜ ਟਾਇਰ ਉਹਨਾਂ ਨਾਲ। ਉਧਰ ਚੋਬਰ।
ਸੁਣਦਾ ਹੀ ਨਹੀਂ। ਥੋੜਾ ਖਰਾਬ ਬਹੁਤ ਕਰਦਾ ਤੁਸੀਂ।
ਹੈਂ?
ਅੜਨ ਲਾਤਾ ਤੁਸੀਂ।
ਕਿਆ ਕਹਿੰਦਾ?
ਅੜਨ ਲਾਤਾ ਤੁਸੀਂ, ਤੁਹਾਡੇ ਲੱਛਣਾਂ ਨੇ। ਨਹੀਂ ਇਹ ਤਾਂ
ਤੇ ਬਾਈ ਅੱਜ ਬਾਣ ਵਾਹਿਆ ਤਾ ਖੇਤ ਪੰਜ। ਹਾਂ।
ਕੰਡਿਆਲਾ ਨਹੀਂ ਹਿਲਾਉਣਾ। ਤੁਸੀਂ ਦੇਖੋ, ਐ ਹੁੰਦਾ ਏ, ਐ ਘੋੜਾ ਉਤਾਰ ਕਰਾਈ ਉਹਨੇ। ਕੰਡਿਆਲਾ ਨਹੀਂ ਕਹਿੰਦਾ, ਤੁਰਦਾ ਵੀ ਇਹਨੇ, ਕੰਡਿਆਲਾ ਨਹੀਂ ਹਿੱਲਣਾ ਚਾਹੀਦਾ, ਬਾਹਰ ਅੱਗੇ ਨੂੰ ਆਏ ਕਰਨਾ। ਓਏ, ਜਦੀ ਖਿਲਾਫ ਤੇ ਦੇਖ ਲਾ ਉੱਤੇ। ਹਾਂ। ਆਹ ਦਾ, ਆ ਦੇਖੋ। ਐਂ ਕਰੀ ਗਿਆ। ਆਹ ਫੜ, ਪੂਰਾ ਨੇੜੇ ਤੇ। ਆਹ ਤਾਂ ਹੈ ਹੀ ਨਾ। ਕੰਡਿਆਲਾ ਆਏ ਕਰੀ ਗਿਆ ਨਾ, ਕੰਡਿਆਲਾ ਇੱਕ ਰਹਿਣਾ ਚਾਹੀਦਾ। ਵੀ ਆਏ ਆਏ ਉਹ
ਹਾਂ।
ਆ ਲੈ, ਆ ਦੇਖੀ ਹੁਣ, ਲੈ। ਆ ਲੈ। ਆਹ ਚੀਜ਼ ਹਿੱਲਦੀ ਨਹੀਂ ਹੈ, ਕੰਡਿਆਲਾ ਹਿੱਲਦਾ। ਆਹ ਚੀਜ਼ ਦਾ ਧਿਆਨ ਰੱਖੇ ਕਰ। ਹੋ ਗਿਆ ਹੁਣ। ਆਇਆ ਬਹਿ ਜਾ ਆਪਣਾ, ਉਰੀ ਸਿੱਖਣਾ ਨੂੰ ਤੈਨੂੰ ਲਿਆਇਆ ਮੈਂ ਉਰੇ। 5 ਰੁਪਏ ਖੜਾ ਦੇ, 5 ਰੁਪਏ ਆਉਂਦੇ ਆ।
ਹਾਂ, ਔਰ
ਲਓ ਜੀ ਬਾਈ, ਲੇਟਾ ਲਵਾ ਕੇ ਇਹਨਾਂ ਨੂੰ ਘੋੜਾ ਹੁਣ ਦੇ ਦੇਣਾ। ਹਟ ਜਾ, ਹਟ ਜਾ। ਆਹ ਦੇਖ, ਬਸ ਐਂ ਖੜ ਜਾਣਾ, ਕੁਛ ਨਹੀਂ ਕਰਦਾ। ਹਾਂ, ਝੋਲਾ ਵੀ ਚੱਕ ਲਿਆ ਉੱਥੇ ਤੇ। ਦੇਖ ਗਿਆ ਕਿਵੇਂ ਕਰਿਆ? ਦੇਖ ਲਿਆ ਹੁਣ ਧਿਆਨ ਨਾਲ। ਹਾਂ, ਆਰਾਮ ਨਾਲ ਖੜ ਜਾ, ਮਾੜਾ ਮੋਟਾ ਤੁਰਨਾ ਏ। ਹਟ ਜਾ, ਹਟ ਜਾ, ਹਟ ਜਾ। ਐਂ ਬਸ ਮਾੜਾ ਜਿਹਾ ਉਹਦਾ ਆਪਣਾ ਧਿਆਨ ਰੱਖਣਾ ਪਰ। ਆ ਦੇ ਬਸ ਐਂ ਕਰਕੇ ਲੈ, ਫੇਰ ਲਵਾ ਦਈਏ। ਲਾ ਲਾ ਓਏ। ਉੱਥੇ ਹੀ ਪਿਆ ਯਾਰ, ਵਿੱਚ ਵੜ ਜਾ ਜਿੱਥੇ ਕੈਨੀ ਚੱਕ ਕੇ ਲਿਆਇਆ। ਤੈਨੂੰ ਮੈਂ ਕਿਆ ਕਹੀ ਜਾਂਦਾ।
ਇੱਕ ਤਾਂ ਦਿਮਾਗ ਬਹੁਤ ਖਾਂਦੇ ਯਾਰ ਇਹ। ਲਾ ਲਾ ਓਏ, ਲਾ ਲਾ, ਲਾ ਲਾ, ਲੇਟਾ ਲਾ ਲਾ, ਹੋਰ ਲਾ ਲਾ, ਲਾ ਲਾ, ਲਾ ਲਾ। ਸਰੀਰ ਬਹੁਤ ਸੋਹਣਾ ਹੋ ਗਿਆ। ਲੈ ਬਸ ਆਹ ਚੀਜ਼ ਤੇ ਧਿਆਨ ਰੱਖਣਾ। ਹਾਂ, ਉੱਥੇ ਹੀ ਰੱਖ ਦੇ। ਠੀਕ ਆ, ਆ ਲੈ, ਆਹ ਚੀਜ਼ ਤੇ ਧਿਆਨ ਰੱਖਣਾ ਬਸ। ਦੇਖੋ, ਜਦ ਉੱਪਰ ਨੂੰ ਵੀ ਆਉਂਦਾ ਮਾੜਾ ਜਿਹਾ ਐਂ ਹਿਲਾ ਦੇ। ਲੈ ਜੇ ਹੁਣ ਐਂ ਹਿਲਾਉਂਦਾ ਨਾ, ਆ ਦੇ ਮੂੰਹ ਚੱਕੀ ਜਾਂਦਾ ਨਾ ਘੋੜਾ ਕਾਣ ਤੋਂ, ਤਾਂ ਕੰਡਿਆਲਾ ਨਹੀਂ ਕਦੇ ਵੀ ਹਿੱਲਣਾ, ਉੱਪਰ ਬੈਠਣਾ। ਲਓ ਜੀ ਬਾਈ, ਆ ਗਏ ਘਰਾਂ, ਟਰੈਕਟਰ ਖੜ੍ਹਾਤਾ ਉਰੀ। ਹੁਣ ਸਵੇਰੇ ਹੀ ਛੱਡ ਕੇ ਆਊਂ ਸੈਲਰ 'ਚ। ਤੇ ਹੁਣ ਕੰਮ ਕਰਨਾ ਪੈਣਾ ਆਪਾਂ ਨੂੰ। ਆਹ ਗਿੱਲਾ ਕਰੀ ਬੈਠੇ ਤੇ ਇਹ। ਇਹ ਤਾਂ ਸਾਹਿਬਾ ਤਾਂ ਬਹਿੰਦੀ ਨਹੀਂ ਰਾਤ ਨੂੰ ਉਰੇ। ਸ਼ਹਿਜ਼ਾਦੇ ਨੇ ਵੀ ਗਿੱਲਾ ਕਰਤਾ ਥੱਲੇ ਸਾਰਾ। ਹੁਣ ਇਹਦੇ ਰੜਕਾ ਮਾਰ ਦਈਏ, ਕਿਉਂਕਿ ਚਿੱਟੇ ਸੂਟ ਤੇ ਦਾਗ ਬਹੁਤ ਔਖੇ ਲਹਿੰਦੇ ਫਿਰ। ਹਨਾ ਸ਼ਹਿਜ਼ਾਦੂ? ਹਨਾ? ਹੁਣ ਤਾਂ ਐਨ ਸੈੱਟ ਹੋ ਗਿਆ ਸਰੀਰ ਇਹਦਾ ਵੀ, ਬੁਖਾਰ ਬਖੂਰ ਐਨ ਓਕੇ ਆ। ਬਾਕੀ ਹੁਣ ਕਰਦੇ ਇਹਨੂੰ ਤਕੜਾ, ਹੁਣ ਤਕੜੇ ਵੱਲ ਜ਼ੋਰ ਮਾਰਿਆ ਹੋਇਆ। ਹੁਣ ਉਹਨਾਂ ਨੂੰ ਬੰਦ ਕਰਤਾ ਵੀ ਹੋਰ ਕੁਝ ਨਹੀਂ ਪਾਉਣਾ, ਪ੍ਰੋਪਰ ਸਮਝਾਤਾ ਦੋਨਾਂ ਨੂੰ ਵੀ ਆਹ ਚੀਜ਼ ਪਾਉਣੀ ਆ। ਉਹ ਆ ਕੇ ਨਾ ਜਿੱਕਣਾ ਹੁਣ ਚੱਕ ਕੇ ਉਰੇ ਜਵਾ ਪਿਆ ਹੁੰਦਾ, ਵੱਢ ਕੇ ਲਿਆਉਂਦੇ, ਉਹੀ ਚੱਕ ਕੇ ਪਾ ਦਿੰਦੇ। ਤੇ ਇੱਕ ਨਾਲੀ ਬਣ ਗਈ ਨਾ ਹੁਣ ਜਵੇ ਦੇ ਵਿੱਚ, ਲੰਬਾ ਹੋ ਜਾਂਦਾ ਜਾਂ ਜਵਾ। ਤੇ ਆਹ ਦੇਖੋ, ਆਹ ਨਾਲੀ ਬਣ ਜਾਂਦੀ ਇਹਦੇ ਵਿੱਚ ਨਾ, ਹਵਾ ਭਰਦੀ ਆ ਫਿਰ। ਆਹ ਦੇਖੋ ਨਾਲੀ ਹਵਾ ਭਰਦੀ, ਉਹਦੇ ਨਾਲ ਬੰਨ੍ਹਦੇ ਵੀ ਬਹੁਤ ਚੱਕਰ ਪੈਂਦਾ। ਪਰ ਆਹ ਜਿਹੜਾ ਆਪਾਂ ਨੇ ਬੀਜੀ ਵੀ ਆ ਉਹ, ਇਹ ਗਿਰ ਗਈ ਤੀ ਬਹੁਤ, ਗਲ ਗਈ ਥੱਲੇ ਤੇ, ਤਾਂ ਕਰਕੇ ਅੱਧੀ ਕੁ ਵੱਢ ਲਈ, ਅੱਧੀ ਆਪਾਂ ਨੇ ਪਕਾਉਣ ਨੂੰ ਰੱਖੀ ਵੀ ਆ। ਦੇਖੋ ਛਿੱਟਾ ਨਿਸਰੀ ਵੀ ਐਨ, ਇਹ ਪਕਾਉਂਗੇ ਆਪਾਂ, ਫਿਰ ਪਾਵਾਂਗੇ ਇਹਨਾਂ ਨੂੰ। ਸਾਹਿਬਾ ਵੀ ਹੁਣ ਸਰੀਰ ਸੈੱਟ ਕਰਨ ਲੱਗ ਗਈ ਐਨ, ਓਕੇ ਆ ਹੁਣ ਬਾਈ, ਓਕੇ ਆ ਸਾਰਾ ਕੰਮ। ਤੇ ਹੁਣ ਆਪਾਂ ਸਫਾਈ ਕਰ ਦਈਏ ਥੋੜ੍ਹਾ। ਟੈਟੂ ਕਰਕੇ ਮੈਨੂੰ ਹੁਣ ਪੰਚ ਨੇ ਹੀ ਹੈਲਪ ਕਰਾ ਦਿੰਦੇ। 5-10 ਦਿਨ ਉਹਨੇ ਬੰਦੇ ਕਰਿਆ ਹੋਇਆ ਜਮਾਂ ਹੀ ਕੰਮ। ਚਲੋ ਕੰਮ ਤਾਂ ਛੱਡ ਨਹੀਂ ਹੁਣ ਆਪਾਂ ਦੇ, ਮਿੱਟੀ ਘੱਟੇ ਦੇ ਵਿੱਚ ਆਇਆ ਵਿਆ ਹੁਣ ਤਾਂ। ਤੇ ਇੱਕ ਪੰਪ ਨਹੀਂ ਕਰਨਾ, ਜ਼ੋਰ ਨਹੀਂ ਮਾਰਨਾ, ਹੈ ਨਾ ਸ਼ਾਦੂ? ਹੁਣ ਇਹਨਾਂ ਨੂੰ ਉਹ ਲਿਆ ਕੇ ਦਿੱਤਾ ਵਿਆ, ਰੋਜ਼ ਐਨ ਚਮਕਾ ਕੇ ਰੱਖਦੇ ਇਹਨੂੰ। ਤੇ ਨਲਾਵਾਂਗੇ ਹੁਣ ਇਹਨੂੰ, ਮਾੜਾ ਜਿਹਾ ਹੋਰ ਸੈੱਟ ਹੋ ਜਾਵੇ ਸਰੀਰ ਇਹਦਾ, ਫਿਰ ਨਲਾਵਾਂਗੇ ਇਹਨੂੰ। ਬਾਕੀ ਕੈਮਰਾ ਉੱਥੇ ਲਾਇਆ ਵਿਆ, ਰਾਤ ਨੂੰ ਮੈਂ ਜਦ ਵੀ ਮਾੜੀ ਜਿਹੀ ਅੱਖ ਖੁੱਲ੍ਹਦੀ ਜਦੇ ਦੇਖਦਾ ਇਹਨਾਂ ਨੂੰ ਵੀ ਹੁਣ ਸੈੱਟ ਆ, ਹੈ ਨਾ ਸਾਹਿਬਾ? ਇਹ ਤਾਂ ਬਹੁਤ ਚਲਾਕ ਹੋ ਗਈ, ਦੰਦੀਆਂ ਨਾ ਇੰਨੀਆਂ ਵੱਢਣ ਲਾਤੀ ਪੰਚ ਨੇ, ਐਂ ਹੱਥ ਨਹੀਂ ਲਾਉਣ ਦਿੰਦੀ। ਆ ਦੇਖੋ, ਜਦੇ ਕੰਨ ਪਿੱਛੇ ਕਰਦੀ। ਹਟ ਜਾ, ਪਾਗਲ ਹੋਈ ਵੀ ਆ। ਆਹ ਦੇਖੋ ਵਾਲ ਬਾਈ ਆਪਣੇ ਕੱਟੇ ਦੇ ਨਾ ਹੁਣ ਐਨ ਪ੍ਰੋਪਰ ਵਧੀਆ ਪੂਰੇ ਆ ਗਏ, ਐਨ ਵਧਾ ਦੇਣੇ ਆਪਾਂ ਨੇ ਪੂਰੇ। ਤੇ ਵਾਲ ਵੂਲ ਇਹ ਵੀ ਝਾੜ ਗਈ ਸਾਰੇ। ਹੁਣ ਇਹਨੂੰ ਤਕੜਾ ਪੂਰਾ ਕਰਨਾ, ਇਹਦੇ ਵੱਲ ਵੀ ਪੂਰਾ ਜ਼ੋਰ ਮਾਰ ਰਹੇ ਹਾਂ।
ਹੁਣ ਚੈੱਕ ਕਰਾਉਣੀ ਬਾਈ, ਡਾਕਟਰ ਨਹੀਂ ਮਿਲ ਰਿਹਾ। ਡਾਕਟਰ ਕਹਿੰਦਾ ਇੱਕ ਦੋ ਘੋੜੀਆਂ ਹੋਰ ਦੇਖੋ ਤਾਂ ਆਉਣਾ ਮੈਂ ਇੰਨੀ ਦੂਰ ਤੇ। ਹੁਣ ਇੱਕ ਦੋ ਕਰੀ ਵੀ ਆ ਗੱਲਾਂ, ਦੇਖਦੇ ਜੇ ਪਹੁੰਚ ਜਾਵੇ ਡਾਕਟਰ। ਇਹ ਚੱਕਰ ਪੈ ਜਾਂਦਾ। ਹੁਣ ਚੈੱਕ ਕਰਵਾ ਦਈਏ, ਫਿਰ ਕਨਫਰਮ ਹੋ ਜੂ ਆਪਾਂ ਨੂੰ। ਬਾਕੀ ਲੱਗਦੀ ਆ ਕਿਉਂਕਿ ਇਹਨੂੰ ਆਹ 4 ਮਹੀਨੇ ਹੋ ਜਾਣੇ ਬਾਈ, 8 ਤਰੀਕ ਨੂੰ ਅੱਜ ਹੋ ਗਏ। ਹਾਂ, ਕੱਲ੍ਹ ਨੂੰ 9 ਨੂੰ, ਹਾਂ 9 ਨੂੰ ਬਾਈ 4 ਮਹੀਨੇ ਹੋ ਜਾਣੇ ਕੱਲ੍ਹ ਨੂੰ, ਅਤੇ ਹੀਟ ਨਹੀਂ ਕੱਢੀ ਇਹਨੇ। ਬਾਕੀ ਚਲੋ ਅੱਜ ਦਾ ਬਲੌਗ ਇੰਨਾ ਕੁ ਆ, ਮਿਲਦੇ ਕਿਸੇ ਹੋਰ ਬਲੌਗ। ਸਤਿ ਸ੍ਰੀ ਅਕਾਲ।